ਸ਼੍ਰੀ ਅਮਰਨਾਥ ਯਾਤਰਾ ਜੁਲਾਈ ਮਹੀਨੇ ਸ਼ੁਰੂ ਹੋ ਰਹੀ ਹੈ। ਇਸ ਸੰਬੰਧ ਵਿੱਚ ਲੰਗਰ ਕਮੇਟੀਆਂ ਵੱਲੋਂ ਬਾਲਟਾਲ ਵਿੱਚ ਸ਼ਿਵ ਭਗਤਾਂ ਲਈ ਲੰਗਰ ਲਗਾਉਣ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਵੱਲੋਂ ਬਾਲਟਾਲ ਵਿੱਚ ਲੰਗਰ ਲਗਾਉਣ ਲਈ ਚੇਅਰਮੈਨ ਵਿਜੇ ਕੁਮਾਰ ਅਤੇ ਪ੍ਰਧਾਨ ਪਵਨ ਵਰਮਾ ਦੀ ਪ੍ਰਧਾਨਗੀ ਹੇਠ ਇੱਕ ਬੈਠਕ ਹੋਈ। ਬੈਠਕ ਵਿੱਚ ਲੰਗਰ ਲਗਾਉਣ ਲਈ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ। ਇਸ ਮੌਕੇ ਤੇ ਅਨਿਲ ਕੁਮਾਰ, ਰਾਜ ਕੁਮਾਰ, ਸੋਨੂ ਗਰਗ, ਦਰਸ਼ਨ ਕੁਮਾਰ, ਪ੍ਰਦੀਪ ਕੁਮਾਰ ਸਮੇਤ ਮੈਂਬਰ ਮੌਜੂਦ ਸਨ।
ਦੂਰ ਦੂਰ ਤੋਂ ਆਏ ਸਰਬ ਸ਼ਿਵ ਭਗਤਾਂ ਦਾ ਹਾਰਦਿਕ ਅਭਿਨੰਦਨ। ਇਹ ਯਾਤਰਾ ਦੋ ਹਜ਼ਾਰ ਪੱਚੀ ਅਮਰਨਾਥ ਯਾਤਰਾ ਦੇ ਵਾਸਤੇ ਆਪਸ ਵਿੱਚ ਮੀਟਿੰਗ ਸਲਾਹ ਕੀਤੀ ਗਈ। ਸਾਰੇ ਮੈਂਬਰ ਸਾਹਿਬਾਨ ਇਕੱਠੇ ਹੋਏ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਅਮਰਨਾਥ ਯਾਤਰਾ ਵਾਸਤੇ ਸ਼ੁਭਕਾਮਨਾਵਾਂ।
ਮੀਟ ਆਪਣਾ ਯਾਤਰਾ ਸਟਾਰਟ ਹੋਏਗੀ ਜੂਨ ਲਾਸਟ ਵੀਕ ਵਿੱਚ ਔਰ ਜੋ ਰਕਸ਼ਾ ਬੰਧਨ ਤੱਕ ਚੱਲੇਗੀ। ਸਾਰੇ ਸ਼੍ਰੀ ਅਮਰਨਾਥ ਯਾਤਰਾ ਦੇ ਸ਼ਰਧਾਲੂਆਂ ਨੂੰ welcome ਔਰ ਇਨਵੀਟੇਸ਼ਨ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚਣ ਔਰ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਸਾਡੇ ਬਾਬਾ ਸ਼੍ਰੀ ਅਮਰਨਾਥ ਜੀ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਅੰਮ੍ਰਿਤਸਰ ਦੇ ਅੱਜ ਮੈਂਬਰਾਂ ਦੀ ਸਭ ਦੀ ਮੀਟਿੰਗ ਸੀ ਔਰ ਅੱਜ ਸਾਰਾ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਕਿ ਬਹੁਤ ਵਧੀਆ ਢੰਗ ਨਾਲ ਜਿਹੜੀ ਹੈ ਉਹਨਾਂ ਦੇ ਆਪਣਾ ਜਾ ਕਰਕੇ ਯਾਤਰੀਆਂ ਦੀ ਸੇਵਾ ਕੀਤੀ ਜਾ ਸਕੇ ਤਾਂ ਕਿ ਉਹਨਾਂ ਨੂੰ ਕੋਈ ਮੁਸ਼ਕਲ ਨਾ ਹੋਏ।